ਕਿਉਂਕਿ ਸੰਸਾਰ ਦੇ ਵਿੱਚ ਜਿਹੜੇ ਮਹਾਂਪੁਰਖ ਆਉਂਦੇ ਐ, ਉਹ ਸੰਸਾਰ ਦੇ ਭਲੇ ਲਈ ਆਉਂਦੇ ਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹੋ ਸੁਆਉ, ਜਨ ਕੇ ਸਿੰਘ ਸੰਗ ਚਿਤ ਆਵੇ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਗੁਰੂ ਖਾਲਸਾ ਜੀ, ਉਹਨਾਂ ਨੇ ਆਪ ਸਿਮਰਨ ਕੀਤਾ ਔਰ ਬੜੇ ਉਸ ਸਮੇਂ ਦੇ ਰਾਜੇ ਮਹਾਰਾਜੇ ਜਿਹੜੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਸ਼ਰਨ 'ਚ ਆਏ। ਇਸ ਕਰਕੇ ਨੀਚ ਜਾਤ ਹਰ ਜਪਨੇ ਚੌਥੇ ਪਾਤਸ਼ਾਹ ਕਹਿੰਦੇ ਆ, ਉੱਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁੱਤੇ ਕਿਸ਼ਨ ਉਤਰਿਆ ਜਿਸ ਘਰ ਜਾਏ। ਰਵਿਦਾਸ ਚਮਾਰ ਉਸਤਤ ਕਰੇ, ਚਾਰ ਵਰਨ ਪਏ ਪਗ ਆਏ। ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਹੇ ਅਕਾਲ ਪੁਰਖ, ਤੇਰੀ ਕਿਰਪਾ ਹੈ। ਰਵਿਦਾਸ ਕੱਲਾ ਚਮਿਆਰ ਬਰਾਦਰੀ ਦਾ ਗੁਰੂ ਨਹੀਂ ਹੈ। ਗੁਰਬਾਣੀ ਦਾ ਬਚਨ ਹੈ, ਅਬ ਵਿਪਰਨ ਪ੍ਰਧਾਨ ਸਰਨਾਏ ਤਉ ਰਵਿਦਾਸ ਦਾਸਾ। ਜਿਹੜੇ ਵੱਡੇ ਵੱਡੇ ਵੇਦਾਚਾਰੀ ਪੰਡਤ ਸੀ ਵੀ, ਉਹ ਵੀ ਰਵਿਦਾਸ ਜੀ ਮਹਾਰਾਜ ਦੇ ਚਰਨਾਂ ਤੇ ਝੁਕ ਗਏ, ਕਿਉਂਕਿ ਖਾਲਸਾ ਜੀ, ਚਮਾਰ ਦਾ ਭਾਵ ਹੈ ਚਮੜੇ ਤੋਂ। ਸਭ ਤੋਂ ਵੱਡਾ ਚਮਾਰ ਤੇ ਰੱਬ ਹੈ, ਕਿਉਂਕਿ ਉਹਨੇ ਸਾਰੀ ਸ੍ਰਿਸ਼ਟੀ ਚਮੜੇ ਦੀ ਬਣਾਈ। ਆਖੋ ਸਤਨਾਮ। ਹਰ ਇੱਕ ਜੀਵ ਉਹਨੇ ਚਮੜੇ ਦਾ ਬਣਾਇਆ। ਅਸੀਂ ਸਾਰੇ ਚਮੜੇ ਦੇ ਬਣੇ ਹੋਏ ਹਾਂ। ਪਰ ਸਾਧ ਸੰਗਤ ਜੀ, ਜਿਹੋ ਜਿਹਾ ਕੋਈ ਕਰਮ ਕਰਦਾ ਹੈ, ਉਹਦੀ ਕਰਮ ਦੇ ਹਿਸਾਬ ਨਾਲ ਅਸੀਂ ਜਾਤ ਬਣਾ ਲਈਏ। ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਇਸ ਲਈ ਉਹਨਾਂ ਨੇ ਬਹੁਤ ਵੱਡਾ ਇਨਕਲਾਬ ਕੀਤਾ ਔਰ ਸਾਧ ਸੰਗਤ ਜੀ, ਸੰਘਰਸ਼ ਲੜਿਆ ਹੈ। ਰਵਿਦਾਸ ਜੀ ਮਹਾਰਾਜ ਨੂੰ ਹੱਕਾਂ ਬਦਲੇ ਜੇਲ੍ਹਾਂ ਵੀ ਕੱਟਣੀਆਂ ਪਈਆਂ ਔਰ ਬੜੇ ਦੁੱਖ ਸਹੇ ਨੇ ਮਹਾਂਪੁਰਖਾਂ ਨੇ। ਸੋ ਆਪ ਜੀ ਬੜਭਾਗੀ ਹੋ।